ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਆਪਾਂ ਆਏ ਜੀ ਅੱਜ ਸ਼੍ਰੀ ਫ਼ਤਹਿਗੜ੍ਹ ਸਾਹਿਬ। ਜਿਵੇਂ ਕਿ ਤੁਹਾਨੂੰ ਪਤਾ ਹੈ, ਬਹੁਤ ਹੀ ਜ਼ਿਆਦਾ ਇਤਿਹਾਸਿਕ ਗੁਰਦੁਆਰਾ ਇੱਥੇ। ਅੱਜ ਐਤਵਾਰ ਕਰਕੇ ਛੁੱਟੀ ਤੀ ਆਪਾਂ ਨੂੰ, ਤੇ ਸੋਚਿਆ ਦਰਸ਼ਨ ਕਰਕੇ ਆਉਂਦੇ ਹਾਂ ਸ਼੍ਰੀ ਫ਼ਤਹਿਗੜ੍ਹ ਸਾਹਿਬ ਦੇ। ਜਿਵੇਂ ਤੁਹਾਨੂੰ ਪਤਾ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਪੁੱਤਰਾਂ ਨੂੰ ਸ਼ਹੀਦ ਕਰਵਾਇਆ ਤਾ ਸੂਬਾ sirhind ਨੇ। ਤੇ ਪਿੱਛੇ ਦੇਖ ਸਕਦੇ ਆ ਆਪਣੇ ਗੁਰਦੁਆਰਾ ਸਾਹਿਬ, ਤੇ ਦਰਸ਼ਨ ਕਰਕੇ ਆਉਂਦੇ ਆ ਅੰਦਰ, ਤੇ ਤੁਹਾਨੂੰ ਵੀ ਕਰਾਉਂਦੇ ਆ। ਆਜੋ ਚੱਲਦੇ ਆ। ਤੇ ਅੱਜ ਐਤਵਾਰ ਹੋਣ ਕਰਕੇ ਬਹੁਤ ਜ਼ਿਆਦਾ ਸੰਗਤ ਆਈ ਵੀ ਹੈ। ਤੇ ਮਿਸਤਰੀ ਜੀ ਆਪਣੇ ਨਾਲ ਅੱਜ, ਤੇ ਤਿੰਨ ਜਣੇ ਆਏ ਵੇ। ਤੇ ਵੈਸੇ ਆਪਾਂ ਇੱਕ ਬੰਦਾ ਆਪਣਾ ਪਿੱਛੇ ਖੜਾ ਉੱਥੇ। ਤੇ ਇੱਧਰ ਆਪਣਾ ਠੰਡਾ ਬੁਰਜ ਆ, ਇੱਧਰ ਇੱਧਰ ਆ ਕੇ ਮੱਥਾ ਟੇਕਦੇ ਆ। ਪਹਿਲਾਂ ਇੱਧਰ ਜਾਈਏ। ਤੇ ਇਹ ਗੁਰਦੁਆਰਾ ਉਹ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਵਾਇਆ ਗਿਆ। ਤਾਂ ਅੰਦਰ ਬਣੀਆਂ ਹੋਣਗੀਆਂ ਕੰਧਾਂ ਪੁਰਾਣੀਆਂ, ਜਿਨ੍ਹਾਂ ਵਿੱਚ ਚਿਣਵਾਇਆ ਗਿਆ ਤਾਂ ਛੋਟੇ ਸਾਹਿਬਜ਼ਾਦਿਆਂ ਨੂੰ।
ਭਜਨ ਲੈ ਲਾਹਾ ਇੱਕ ਰਾਮ। ਸਾਧ ਸੰਗਤ ਭਗਵਾਨ ਭਜਨ ਬਿਨ ਕਹੀਂ ਨਾ ਸੱਚ ਰਹਿਓ ਕਹੀਂ ਨਾ।
ਤੇ ਇੱਧਰ ਆ ਨੀਚੇ ਜਾਣ ਦਾ ਰਸਤਾ ਭੋਰਾ ਸਾਹਿਬ 'ਚ, ਜਿੱਥੇ ਦੀਵਾਰਾਂ ਬਣੀਆਂ ਹੋਈਆਂ ਜਿਨ੍ਹਾਂ 'ਚ ਚਿਣਵਾਇਆ ਗਿਆ ਤਾਂ ਛੋਟੇ ਸਾਹਿਬਜ਼ਾਦਿਆਂ ਨੂੰ। ਤੇ ਇੱਧਰ ਉਹ ਦੀਵਾਰਾਂ ਦਿਖਦੀਆਂ ਬਾਈ, ਜਿੱਥੇ ਪਾਲਕੀ ਸਾਹਿਬ ਰੱਖੀ ਹੋਈ ਆ, ਉੱਥੇ ਦੀਆਂ ਦੀਵਾਰਾਂ, ਤੇ ਉਹਦੇ ਉੱਪਰ ਇਹ ਪਾਲਕੀ ਸਾਹਿਬ ਦਾ ਪ੍ਰਕਾਸ਼ ਕਰਿਆ ਹੋਇਆ। ਤੇ ਜਿਹੜਾ ਭੋਰਾ ਸਾਹਿਬ ਆ ਬਾਈ, ਉਹ ਗੁਰਦੁਆਰਾ ਸਾਹਿਬ ਦੇ ਨਾਲ ਹੀ ਰਸਤਾ ਜਾਂਦਾ ਨੀਚੇ ਨੂੰ, ਉਹਦੇ ਨੀਚੇ ਨੂੰ ਜਾਣਾ ਪੈਂਦਾ। ਤੇ ਇਹ ਬਾਹਰ ਤੇ ਆ, ਇੱਧਰ ਦੇਗ ਕੜਾਹ ਪ੍ਰਸ਼ਾਦ ਮਿਲ ਰਿਹਾ। ਤੇ ਹੁਣ ਤੁਹਾਨੂੰ ਲੈ ਚੱਲਦੇ ਹਾਂ ਆਪਾਂ ਠੰਡੇ ਬੁਰਜ ਵੱਲ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਰਾਤ ਨੂੰ ਰੱਖਿਆ ਹੋਇਆ ਤਾਂ। ਇਹ ਹੈ ਜੀ ਠੰਡਾ ਬੁਰਜ, ਉਹ ਉੱਪਰ ਗੁਰਦੁਆਰਾ ਸਾਹਿਬ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਰੱਖਿਆ ਜਾਂਦਾ ਤਾਂ ਰਾਤ ਨੂੰ। ਤੇ ਸਰਦੀਆਂ ਵਿੱਚ ਬਹੁਤ ਜ਼ਿਆਦਾ ਠੰਡ ਦੇ ਵਿੱਚ ਇੱਥੇ ਰੱਖਿਆ ਹੋਇਆ ਤਾਂ ਉਹਨਾਂ ਨੂੰ।
ਤੇ ਜੀ ਆਪਾਂ ਇਸ ਵਕਤ ਠੰਡੇ ਬੁਰਜ ਦੇ ਉੱਪਰ, ਤੇ ਇਹ ਸਾਰੀ ਇਮਾਰਤ ਹੈ ਜਿਹੜੀ ਠੰਡੇ ਬੁਰਜ ਵਾਲੀ, ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇਹ ਸਾਰੀ ਨਵੀਂ ਤਿਆਰ ਕਰੀ ਹੋਈ ਆ। ਤੇ ਪੁਰਾਣੀ ਇਮਾਰਤ ਆ ਜਿਹੜੀ, ਉਹ ਤੁਹਾਨੂੰ ਦੇਖਣ ਨੂੰ ਨਹੀਂ ਮਿਲ ਸਕਦੀ। ਇਹ ਸਾਰੀ ਇਮਾਰਤ ਨਵੀਂ ਤਿਆਰ ਕਰੀ ਹੋਈ ਹੈ। ਤੇ ਗੁਰਦੁਆਰੇ ਦੇ ਇੱਧਰਲੀ ਸਾਈਡ ਪਾਰਕ ਬਣੀ ਹੋਈ ਹੈ ਇੱਕ, ਤੇ ਪਾਰਕ ਦੇ ਨਾਲ ਹੀ ਜਦੋਂ ਆਪਾਂ ਠੰਡੇ ਬੁਰਜ ਦੇ ਅੰਦਰੋਂ ਐਂਟਰ ਹੁੰਨੇ ਆ, ਉਹ ਸਾਹਮਣੇ ਸਰੋਵਰ ਬਣਿਆ ਹੋਇਆ ਇਸ਼ਨਾਨ ਪਾਣੀ ਕਰਨ ਲਈ। ਤੇ ਆਓ ਚੱਲਦੇ ਆ ਨੀਚੇ, ਤੇ ਤੁਹਾਨੂੰ ਇੱਥੇ ਜਿਹੜੇ ਕਿਲੇ ਬਣੇ ਹੋਏ ਆ ਉਹਨਾਂ 'ਚ ਵੀ ਲੈ ਕੇ ਜਾਵਾਂਗੇ ਆਪਾਂ। ਪਹਿਲਾਂ ਲੰਗਰ ਪਾਣੀ ਛਕਦੇ ਆ, ਉਹਤੇ ਬਾਅਦ ਚੱਲਦੇ ਆ। ਤੇ ਗੁਰਦੁਆਰਾ ਸਾਹਿਬ ਤੇ ਆਹ ਰਸਤਾ ਜਾ ਰਿਹਾ ਨਾਲ ਹੀ ਠੰਡੇ ਬੁਰਜ ਵੱਲ ਨੂੰ। ਠੰਡੇ ਬੁਰਜ ਤੋਂ ਆਹ ਰਸਤਾ ਜਾਂਦਾ ਇੱਧਰ ਲੰਗਰ ਵੱਲ ਨੂੰ, ਲੰਗਰ ਮਾਤਾ ਗੁਜਰ ਕੌਰ ਜੀ। ਤੇ ਇੱਥੋਂ ਦਰਸ਼ਨ ਕਰਨ ਤੋਂ ਬਾਅਦ ਲੰਗਰ ਪਾਣੀ ਛਕ ਸਕਦੇ ਹੋ ਤੁਸੀਂ। ਤੇ ਆਪਾਂ ਵੀ ਲੰਗਰ ਛਕਣ ਚੱਲੇ ਆ। ਉਹਤੇ ਬਾਅਦ ਤੁਹਾਨੂੰ ਦਿਖਾਵਾਂਗੇ ਇੱਥੇ ਦੇ ਕਿਲੇ, ਜਿਹੜੇ ਕਿ ਪੁਰਾਤਨ ਕਿਲੇ ਬਣੇ ਹੋਏ ਆ ਇੱਥੇ ਦੇ। ਤੇ ਪਹਿਲਾਂ ਲੰਗਰ ਪਾਣੀ ਛਕਦੇ ਆ, ਆ ਜਾਓ। ਤੇ ਆਪਾਂ ਆਏ ਆ ਜੀ ਹੁਣ ਟੋਡਰ ਮੱਲ ਦੀ ਹਵੇਲੀ ਕੋਲ, ਜਿੱਥੇ ਉਹਨਾਂ ਦਾ ਘਰ ਹੁੰਦਾ ਤਾਂ। ਤੇ ਟੋਡਰ ਮੱਲ ਉਹ ਇਨਸਾਨ ਤਾਂ ਜਿਨ੍ਹਾਂ ਨੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਾਇਆ ਤਾਂ, ਆਪਣੀਆਂ ਮੋਹਰਾਂ ਵਿਛਾ ਕੇ ਇੱਥੇ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੋਤੀ ਸਰੂਪ, ਉੱਥੇ ਉਹਨਾਂ ਦਾ ਸੰਸਕਾਰ ਹੋਇਆ ਤਾਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦਾ। ਤੇ ਉਹਨਾਂ ਨੇ ਸੰਸਕਾਰ ਕਰਨ ਵਾਸਤੇ ਥਾਂ ਮੰਗੀ ਤੀ, ਤੇ ਉਸੇ ਥਾਂ ਤੇ ਆਪਣੀਆਂ ਮੋਹਰਾਂ ਖੜੀਆਂ ਕਰਕੇ ਵਿਛਾਈਆਂ ਤੀਆਂ, ਤੇ ਜਿੰਨੀ ਕੁ ਥਾਂ ਲੈਣੀ ਤੀ ਉਹਨਾਂ ਨੇ। ਤੇ ਉਸ ਟਾਈਮ ਦੀ ਸਭ ਤੋਂ ਸਭ ਤੋਂ ਮਹਿੰਗੀ ਜਗ੍ਹਾ ਦੱਸੀ ਜਾਂਦੀ ਹੈ, ਤੇ ਇਹ ਉਹਨਾਂ ਦੀ ਹਵੇਲੀ ਹੈ ਟੋਡਰ ਮੱਲ ਜੀ ਦੀ। ਤੇ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹਜੇ। ਤੇ ਅੰਦਰ ਜਾ ਕੇ ਕੋਲ ਜਾ ਕੇ ਦਿਖਾ ਦਿੰਦੇ ਹਾਂ ਤੁਹਾਨੂੰ। ਤੇ ਜ਼ਿਆਦਾ ਹਾਲਤ ਤਾਂ ਇਹਦੀ ਖਰਾਬ ਹੀ ਹੋਈ ਵੀ ਹੈ। ਉਹ ਪਿਛਲਾ ਪੋਰਸ਼ਨ ਠੀਕ ਆ ਥੋੜ੍ਹਾ ਜਿਹਾ, ਤੇ ਇੱਧਰਲੀ ਸਾਈਡ ਤੋਂ ਸਾਰੀ ਟੁੱਟੀ ਹੋਈ ਹੈ। ਤੇ ਆਹ ਸਾਰਾ ਕੱਚਾ ਰਸਤਾ ਜਾ ਰਿਹਾ ਅੰਦਰ। ਇੱਕ ਵਾਰੀ ਦਿਖਾ ਲਿਆਉਂਦੇ ਹਾਂ ਤੁਹਾਨੂੰ ਕਿਹੋ ਜਿਹੀ ਅੰਦਰ ਤੇ।
ਆ ਉੱਪਰ ਇਤਿਹਾਸ ਲਿਖ ਕੇ ਲਾਇਆ ਹੋਇਆ। ਤੇ ਆ ਜਾ ਰਹੇ ਅੰਦਰ ਜਾਣ ਦਾ ਰਸਤਾ ਹੀ। ਤੇ ਆ ਅੰਦਰ ਆ ਗਏ ਆਪਾਂ। ਦੀਵਾਨ ਟੋਡਰ ਮੱਲ ਉਸ ਸਮੇਂ ਦਾ ਕਾਫੀ ਰਈਸ ਵਪਾਰੀ ਕਹਿ ਲਓ ਹਨਾ, ਉਹਦੇ ਕਾਫੀ ਜ਼ਿਆਦਾ ਵਪਾਰ ਤਾਂ ਬੜਾ।
ਬਹੁਤ ਨੀਵੀਂ
ਹਾਂ, ਦੇਖੋ ਬਾਈ ਕਿੰਨੀ ਨੀਵੀਂ ਬਣੀ ਹੋਈ ਆ। ਇਹ ਹਾਲ ਆ ਕਿਆ ਇਹ? ਓਏ ਹੋਏ ਹੋਏ,
ਸਟੀਲ ਦੀਆਂ ਉਹਦੇ ਉੱਪਰ ਜਾਂਦੇ।
ਕਿੱਥੇ? ਹਾਂ, ਸਟੀਲ ਪਾਇਆ ਹੋਇਆ ਵਿੱਚ। ਆਹ ਦੇਖੋ ਬਾਈ, ਗੇਟ ਬਣਾਇਆ ਹੋਇਆ, ਸਟੀਲ ਪਾਇਆ ਹੋਇਆ ਵਿੱਚ। ਉਹ ਆ ਕੇ ਪਾਇਆ ਹੋਇਆ, ਪਹਿਲਾਂ ਪਾਇਆ ਹੋਇਆ ਕਿ ਹੁਣ ਪਾਇਆ ਹੋਇਆ?
ਇਹ ਹੁਣ ਪਾਇਆ, ਮਜ਼ਬੂਤੀ ਵਾਸਤੇ ਪਾਇਆ ਹੋਣਾ।
ਅੱਛਾ,
ਜਦ ਉੱਪਰ ਚੜ੍ਹਨੇ ਨੂੰ ਹੋਊਗਾ ਨਮਕਣ ਨੂੰ ਉੱਪਰ ਦਾ ਮਕਾਨ
ਲੈ, ਜਿੰਮ ਖੋਲੀ ਹੋਈ ਹੈ ਕਿਤੇ। ਇਹ ਬਾਈ ਮਜ਼ਬੂਤੀ ਨੂੰ ਪਾਏ ਹੋਏ ਆ ਵੀ ਖੜੀ ਰਹੇ ਇਹ ਇਮਾਰਤ ਜਿਹੜੀ। ਤੇ ਥੋੜਾ ਬਹੁਤਾ ਇਹਨੂੰ ਸਵਾਰ ਕੇ ਰੱਖਣ ਲਈ ਇੱਥੇ ਕੰਮ ਚੱਲ ਰਿਹਾ। ਕਿਆ ਹੋ ਗਿਆ? ਇਹ ਕਿਚਨ ਆ ਬਾਈ ਉਰੇ, ਰਸੋਈ ਦਾ ਕਮਰਾ। ਤੇ ਆ ਨਾਲੀ ਬਣਾਈ ਵੀ ਆ, ਡਰੇਨ ਪਾਈਪ, ਇੱਥੇ ਦੀ ਪਾਣੀ ਵਗੈਰਾ ਪਾਣੀ ਵਗੈਰਾ ਲੰਘਦਾ ਹੋਣਾ ਉਸ ਟਾਈਮ। ਤੇ ਆਹ ਅਲਮਾਰੀ ਬਣਾਈ ਹੋਈ ਆ ਅੰਦਰ, ਕੈਮਰਾ ਟਾਰਚ ਔਨ ਕਰਕੇ ਦਿਖਾ ਦਿੰਦੇ ਆ। ਤੇ ਆਹ ਅਲਮਾਰੀ ਬਣੀ ਹੋਈ ਆ।
ਬਾਹਰ ਤਾਂ ਲਾਈਟ ਮੁੜੀ ਅਲਮਾਰੀ ਆ ਉਰੇ, ਜਿਹੜੇ ਮਿਸਤਰੀ ਤਿਆਰ ਕਰਦੇ ਆ।
ਤੇ ਆ ਓਵਨ ਬਣਾਇਆ ਹੋਇਆ ਬਾਈ, ਉੱਪਰ ਜਗ੍ਹਾ ਛੱਡੀ ਵੀ ਆ ਹਵਾ ਨਿਕਲਣ ਨੂੰ, ਚਿਮਣੀ ਬਣਾਈ ਹੋਈ ਆ। ਤੇ ਪੂਰੀ ਗੋਲਾਈ 'ਚ ਬਣੀ ਹੋਈ ਆ ਛੱਤ, ਇੱਟਾਂ ਨਾਲ ਹੀ ਆ।
ਪੁਰਾਣੇ ਜ਼ਮਾਨੇ 'ਚ ਵੀ ਠੀਕ ਤੇ ਨਾ ਘਰ,
ਆ ਪਾਣੀ ਭਰ ਕੇ ਰੱਖਿਆ ਜਾਂਦਾ ਇਹਦੇ 'ਚ।
ਖੁੱਲੇ ਡੁੱਲੇ ਹਵੇਲੀਆਂ ਹੈ। ਆਪਾਂ ਤਾਂ ਆਪਣੀ ਰਸੋਈ ਨੂੰ ਛੋਟੀ ਕਹੀ ਜਾਂਦੇ ਆ।
ਹਮ।
ਤੇ ਆਹ ਹੈ ਰਸੋਈ ਬਾਈ, ਜਿੱਥੇ ਸਮਾਨ ਰੱਖਿਆ ਜਾਂਦਾ ਖਾਣ ਪੀਣ ਦਾ। ਤੇ ਉੱਪਰ ਛੱਤ ਕੁਛ ਇਸ ਤਰ੍ਹਾਂ, ਆਹ ਖਿੜਕੀ ਬਣਾਈ ਵੀ ਇੱਧਰ।
ਮੈਂ ਬੋਲ ਨਹੀਂ ਰਿਹਾ, ਮਿਸਤਰੀ ਦੱਸਦਾ ਹੀ ਨਾ ਬੋਲ ਕੇ।
ਤੇ ਆਹ ਇੱਕ ਆਹ ਹੋਦੀ ਇੱਧਰ ਬਣੀ ਹੋਈ ਆ ਬਾਈ ਪਾਣੀ ਭਰਨ ਲਈ। ਤੇ ਲਓ ਬਈ ਅੰਦਰੋਂ ਘੁਮਾ ਲਿਆਏ ਆ ਤੁਹਾਨੂੰ, ਬਾਹਰ ਆ ਗਏ ਆ। ਇੱਕ ਇੱਥੇ ਆਮ ਖਾਸ ਬਾਗ ਪੈਂਦਾ, ਉਹਦੇ 'ਚ ਆਪਾਂ ਗਏ ਨਹੀਂ, ਫੇਰ ਕਦੇ ਮੌਕਾ ਮਿਲਿਆ ਫੇਰ ਦਿਖਾਵਾਂਗੇ ਤੁਹਾਨੂੰ। ਤੇ ਇੱਕ ਵਾਰੀ ਹੋਰ ਦੇਖ ਲਓ ਪਿੱਛੇ ਤੇ, ਇਹ ਹੈ ਜੀ ਦੀਵਾਨ ਟੋਡਰ ਮੱਲ ਜੀ ਦਾ ਕਿਲਾ, ਕਿਲਾ ਕਹਿ ਲਓ ਹਵੇਲੀ ਕਹਿ ਲਓ, ਵੈਸੇ ਤਾਂ ਹਵੇਲੀ ਲਿਖਿਆ ਹੋਇਆ ਇੱਥੇ, ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਹੈ ਇਹ। ਆਹ ਸਾਹਮਣੇ ਤਹਿਖਾਨੇ ਤੇ ਇਹ ਕਿਸੇ ਟਾਈਮ ਕਿੱਥੇ ਉਹ ਹਾਂ। ਤੇ ਉੱਪਰਲੇ ਕਮਰੇ 'ਚ ਦਿਖਾ ਲਿਆਉਣਾ ਤੁਹਾਨੂੰ ਇੱਕ ਵਾਰੀ, ਰਸਤਾ ਮਿਲ ਗਿਆ ਵੈਸੇ ਆਪਾਂ ਨੂੰ ਜਾਣ ਦਾ। ਓਏ ਹੋਏ ਹੋਏ। ਤੇ ਆ ਗਏ ਆਪਾਂ ਪਹਿਲੀ ਮੰਜ਼ਿਲ ਪਰ।
ਬਹੁਤ ਮਜ਼ਬੂਤ ਹੈ, ਬਹੁਤ ਮਜ਼ਬੂਤ ਹੈ।
ਤੇ ਆਹ ਦੇਖੋ ਬਈ ਹਵੇਲੀ ਨੂੰ ਬਚਾਉਣ ਲਈ ਆਹ ਸਪੋਰਟਾਂ ਲਾਈਆਂ ਹੋਈਆਂ ਕੰਧਾਂ ਨੂੰ। ਤੇ ਆਹ ਇਤਿਹਾਸ ਲਿਖਿਆ ਹੋਇਆ ਬਾਈ ਇੱਥੇ, ਇੱਥੇ ਹਵੇਲੀ ਦਾ ਖੋਜ ਕੀਤੀ ਤੀ ਜਿਹਨੇ ਬੰਦੇ ਨੇ ਇੱਥੇ। ਤੇ ਛੱਤੀ ਛੋਟੇ ਵੱਡੇ ਕਮਰੇ ਤੇ ਇਹਦੇ 'ਚ, ਬਾਰਾਂ ਕਮਰੇ ਹੋਰ ਤੇ ਤਹਿਖਾਨੇ 'ਚ, ਪਹਿਲੀ ਮੰਜ਼ਿਲ ਤੇ ਦਸ ਕਮਰੇ ਤੇ ਦੋ ਹਾਲ ਕਮਰੇ, ਦੂਜੀ ਮੰਜ਼ਿਲ ਤੇ ਇੱਕ ਹਾਲ ਦੋ ਕਮਰੇ, ਮਤਲਬ ਕਾਫੀ ਜ਼ਿਆਦਾ ਕਮਰੇ ਤੇ ਛੱਤੀ ਕਮਰੇ ਤੇ। ਤੇ ਇੱਦਾਂ ਟੋਡਰ ਮੱਲ ਜੀ ਨੇ ਆਪਣੀ ਸਾਰੀ ਜਾਇਦਾਦ ਵੇਚ ਕੇ ਤੇ ਕਰਜ਼ਾ ਚੱਕ ਕੇ ਇੱਦਾਂ ਮੋਹਰਾਂ ਵਿਛਾ ਕੇ ਜਗ੍ਹਾ ਖਰੀਦੀ ਤੀ ਸੂਬਾ sirhind ਕੋਲ ਤੇ। ਤੇ ਫਿਰ ਉਹਨਾਂ ਦਾ ਸੰਸਕਾਰ ਕੀਤਾ ਤਾ chotesahibjade ਤੇ ਮਾਤਾ ਗੁਜਰੀ ਜੀ ਦਾ।
ਤੇ ਪਹਿਲੀ ਮੰਜ਼ਿਲ ਤੱਕ ਜਾਣ ਦਾ ਹੀ ਰਸਤਾ ਉੱਪਰ, ਤੇ ਦੂਜੀ ਮੰਜ਼ਿਲ ਮੈਨੂੰ ਲੱਗਦਾ ਇਹ ਇਮਾਰਤ ਥੋੜ੍ਹੀ ਕਮਜ਼ੋਰ ਜਿਹੀ ਹੈ, ਤਾਂ ਕਰਕੇ ਛੱਤ ਛੁੱਤ ਤੇ ਜ਼ਿਆਦਾ ਜਾਣ ਨਹੀਂ ਦਿੰਦੇ। ਤੇ ਆਹ ਤਹਿਖਾਨਾ ਤਾਂ, ਤੇ ਆਹ ਪੌੜੀਆਂ ਹੁੰਦੀਆਂ ਤੀਆਂ ਬਾਈ ਚੁਬਾਰੇ ਜਾਣ ਲਈ। ਤੇ ਹੁਣ ਤਾਂ ਇੱਥੇ ਦਬ ਗਿਆ ਦਬ ਗਿਆ ਇਹ ਸਾਰਾ ਹੀ, ਤੇ ਖਾਨਾ ਵੀ ਥੱਲੇ ਰਹਿ ਗਿਆ ਮੈਨੂੰ ਲੱਗਦਾ। ਤੇ ਬਾਕੀ ਬਈ ਸਾਰੀ ਹਵੇਲੀ ਦਿਖਾਤੀ ਹੈ ਤੁਹਾਨੂੰ ਦੀਵਾਨ ਟੋਡਰਮੱਲ ਜੀ ਦੀ। ਤੇ ਬਾਕੀ ਥੋੜ੍ਹਾ ਬਹੁਤਾ ਕੰਮ ਇਹਦਾ ਚੱਲ ਰਿਹਾ ਹਜੇ ਇਹਦੀ ਮੁਰੰਮਤ ਵਾਸਤੇ। ਤੇ ਇੱਧਰਲੀ ਸਾਈਡ ਦਾ ਸਾਰਾ ਆਹ ਤਹਿਖਾਨਾ ਹੁੰਦਾ ਤਾ, ਤੇ ਇਹਦੇ 'ਚ ਸਾਰਾ ਮਤਲਬ ਕੁਛ ਦਿਖਾਉਣ ਜੋਗਾ ਹੈ ਨਹੀਂ, ਟੁੱਟਿਆ ਫੁੱਟਿਆ ਸਾਰਾ। ਤੇ ਉਹਦੇ ਅੰਦਰ ਤਾਂ ਹੈ ਤਾਂ ਥੋੜ੍ਹੇ ਕਮਰੇ ਕੁਮਰੇ ਬਣੇ ਵੇ। ਤੇ ਹੁਣ ਜਾ ਰਹੇ ਆਪਾਂ ਵਾਪਸ। ਅੱਜ ਦੇ ਬਲੌਗ ਵਿੱਚ ਬਸ ਇੰਨਾ ਹੀ, ਫਿਰ ਦਿਖਾਵਾਂਗੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਤੇ ਮਿਲਦੇ ਆ ਤੁਹਾਨੂੰ ਫਿਰ ਅਗਲੇ ਬਲੌਗ ਦੇ ਵਿੱਚ।